ਦਿਹਾੜੇ ਹੁੰਦੇ ਨੇ, ਲਗਾਤਾਰ ਹਰ ਦਿਨ ਦੁੱਧ ਦਾ ਲੰਗਰ ਲਾਉਂਦੀ ਹੈ। ਅੱਜ ਦੇ ਸਾਡੇ ਚੀਫ ਗੈਸਟ ਮੇਨ ਕਲੱਬ ਬੇਗੋਵਾਲ, ਜਿਹੜੀ ਸਭ ਤੋਂ ਪੁਰਾਣੀ ਕਲੱਬ ਹੈ।
ਲਾਇਨਜ ਕਲੱਬ ਡਾਇਮੰਡ।
ਡਾਇਮੰਡ ਬੰਦਗੀ। ਡਾਇਮੰਡ ਬੰਦਗੀ ਪ੍ਰੈਜ਼ੀਡੈਂਟ ਸਾਹਿਬ, ਸੈਕਟਰੀ ਸਾਹਿਬ, ਸਾਰੀ ਟੀਮ ਤੇ ਸਾਡੇ ਕਮੇਟੀ ਦੇ ਵਾਈਸ ਪ੍ਰੈਜ਼ੀਡੈਂਟ ਵੀ ਤੇ ਐਕਸ ਪ੍ਰੈਜ਼ੀਡੈਂਟ ਵੀ, ਉਹ ਵੀ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ। ਸਾਡੇ ਪੱਤਰਕਾਰ ਸਾਹਿਬ ਮੇਨ ਬਬਲਾ ਜੀ ਤੇ ਸਾਡੇ ਸ਼ਹਿਨਸ਼ਾਹ ਸੈਕਟਰੀ ਸਾਹਿਬ ਜਿਹੜੇ, ਮੈਂ ਬਹੁਤ ਬਹੁਤ ਧੰਨਵਾਦ ਆ। ਵੇਖੋ, ਇੱਦਾਂ ਆਪਾਂ ਰਲ ਕੇ ਗੁਰੂ ਮਹਾਰਾਜ ਦੇ ਸ਼ਹੀਦੀ ਦਿਹਾੜੇ ਮਨਾਵਾਂਗੇ, ਬਹੁਤ ਅੱਛਾ ਲੋਕਾਂ 'ਚ ਮੈਸੇਜ ਜਾਂਦਾ। ਜਿਹੜੇ ਅੱਜ ਦੇ ਦਿਨ ਨੇ, ਵੇਖੋ, ਸਿੱਖ ਇਤਿਹਾਸ 'ਚ ਜੇ ਅੱਜ ਹਿੰਦੁਸਤਾਨ ਹੈ, ਗੁਰੂ ਗੋਬਿੰਦ ਸਦਕਾ, ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਦਿੱਲੀ ਸ਼ਹੀਦੀ ਦਿੱਤੀ, ਉਹਨਾਂ ਦੀ ਬਦੌਲਤ ਅੱਜ ਆਪਾਂ ਬੜੀ ਆਜ਼ਾਦੀ ਨਾਲ ਸਾਰੇ ਧਰਮ ਜੀ ਰਹੇ ਹਾਂ। ਉਹਨਾਂ ਦੀ ਹੀ ਕੁਰਬਾਨੀ ਸਦਕਾ। ਤੇ ਜਿਹੜੇ ਸਾਡੇ ਦੋ ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਤੇ ਦੋ ਦਿੱਤੇ ਜੀ ਸਰਹੰਦ ਦੇ, ਜਿਹੜਾ ਦਿੱਤੀ ਸ਼ਹੀਦੀ। ਸਭ ਤੋਂ ਵੱਡੀ ਗੱਲ ਏ, ਦੁਨੀਆ ਵਿੱਚ ਇੱਕੋ ਹੀ ਗੁਰੂ ਹੋਇਆ, ਗੁਰੂ ਗੋਬਿੰਦ ਸਿੰਘ, ਜਿਨ੍ਹਾਂ ਦੇ ਚਾਰ ਸਾਹਿਬਜ਼ਾਦੇ ਵਾਰੇ, ਮਾਤਾ ਵਾਰੀ, ਪਿਤਾ ਜੀ ਦੇ ਸ਼ਹੀਦੀ ਦਿੱਤੀ, ਅੱਥਰੂ ਨਹੀਂ ਕੱਢਿਆ। ਨਹੀਂ ਤੇ ਦੁਨੀਆ 'ਚ ਅੱਜ ਕੱਲ੍ਹ ਕੋਈ ਵੀ ਵੱਡੇ ਵੱਡੇ ਮਹਾਰਾਜ ਹੋਏ ਨੇ, ਗੁਰੂ ਹੋਏ ਨੇ, ਕੋਈ ਇਸ ਚੀਜ਼ ਤੋਂ ਰਹਿ ਨਹੀਂ ਸਕਿਆ। ਦੇਖੋ, ਸ੍ਰੀ ਰਾਮਚੰਦਰ ਸੀ ਕਿੰਨੇ ਵੱਡੇ ਵਿਦਵਾਨ ਸੀ, ਪਰ ਜਦੋਂ ਸੀਤਾ ਜੀ ਦਾ ਹਰਨ ਹੋਇਆ, ਉਹਨਾਂ ਨੇ ਵੀ ਵਿਰਲਾਪ ਕੀਤਾ, ਉਹਨਾਂ ਦੇ ਅੱਖਾਂ 'ਚ ਵੀ ਅੱਥਰੂ ਆਏ। ਸਿਰਫ ਗੁਰੂ ਗੋਬਿੰਦ ਸਿੰਘ ਹੀ ਇੱਕ ਇੱਦਾਂ ਦੇ ਨੇ, ਉਹਨਾਂ ਦੇ ਅੱਖਾਂ 'ਚ ਅੱਥਰੂ ਨਹੀਂ ਆਏ। ਦੇਖੋ ਜੀ, ਉਹਨਾਂ ਦੀ ਦਿੱਤੀ ਕੁਰਬਾਨੀ, ਉਹਨਾਂ ਦੀ ਦਿੱਤੀ ਸੇਧ, ਜਿਹੜੀ ਸਾਡੀ ਦਸਤਾਰ ਹੈ, ਇਹ ਗੁਰੂ ਗੋਬਿੰਦ ਸਿੰਘ ਦੀ ਦਿੱਤੀ ਹੈ। ਜਿਹੜੀ ਤੁਹਾਡੀ ਪਹਿਚਾਣ ਹੈ ਦੁਨੀਆ 'ਚ ਅੱਜ, ਉਹ ਗੁਰੂਆਂ ਕਰਕੇ। ਮੈਂ ਭਰਾਵੋ ਸਾਰਿਆਂ ਨੂੰ ਬੇਨਤੀ ਕਰਦਾ, ਜਿਹੜੇ ਅੱਜ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਆਪਣੇ ਬੱਚਿਆਂ ਨੂੰ ਜ਼ਰੂਰ ਜਾਣਕਾਰੀ ਦਿਓ, ਬੱਚਿਆਂ ਨੂੰ ਪਤਾ ਲੱਗ ਸਕੇ ਵੀ ਆਪਾਂ ਕਿਸ ਕੌਮ ਦੇ ਜਾਏ ਆਂ ਤੇ ਕੀ ਸਾਡੇ ਵਾਸਤੇ ਕਿੰਨੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ। ਇਸ ਕਰਕੇ ਸਭ ਤੋਂ ਵੱਡੀ ਗੱਲ ਏ, ਦੁਨੀਆ 'ਚ ਸਭ ਤੋਂ ਛੋਟੀ ਉਮਰ ਦੇ ਜੇ ਸ਼ਹੀਦੀ ਦਿੱਤੀ, ਗੁਰੂ ਗੋਬਿੰਦ ਸਿੰਘ ਜੀ ਦੇ ਬੇਟੇ ਨੇ ਦਿੱਤੀ, ਸਭ ਤੋਂ ਛੋਟਾ। ਇਸ ਕਰਕੇ ਤੇ ਪਰਮਾਤਮਾ ਗੁਰੂ ਮਹਾਰਾਜ ਅੱਗੇ ਇਹੋ ਅਰਦਾਸ ਕਰਦੇ ਆ, ਪਰਮਾਤਮਾ ਬਖਸ਼ਿਸ਼ ਕਰ, ਕੌਮ ਤੇ ਮਿਹਰ ਭਰਿਆ ਹੱਥ ਰੱਖ। ਤੇ ਇਦਾਂ ਹੀ ਦੇਖੋ, ਅੱਜ ਤੁਸੀਂ ਦੇਖੋ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਪਹਿਲੀ ਵਾਰੀ ਇਹ ਕਿ ਹੁਣ ਹਿੰਦੁਸਤਾਨ ਵਿੱਚ ਹਰ ਸ਼ਹਿਰ ਵਿੱਚ ਹਰ ਧਰਮ ਵਾਲੇ ਮਨਾਉਣ ਲੱਗੇ। ਜਿਉਂ-ਜਿਉਂ ਪ੍ਰਚਾਰ ਸੋਸ਼ਲ ਮੀਡੀਆ ਤੇ ਆਪਣੀ ਕੁਰਬਾਨੀਆਂ ਦਾ ਪਤਾ ਲੱਗਾ। ਅੱਜ ਤੁਸੀਂ, ਮੈਂ ਰਾਤੀ ਸੁਣ ਰਿਹਾ ਸੀ ਸੋਸ਼ਲ ਮੀਡੀਆ ਤੇ, 1 ਲੱਖ ਟਰਾਲੀ ਫਤਿਹਗੜ੍ਹ ਸਾਹਿਬ ਪਹੁੰਚੀ ਦਰਸ਼ਨ ਕਰਨ ਵਾਸਤੇ। ਤੇ ਵਾਹਿਗੁਰੂ ਪਰਮਾਤਮਾ, ਬਹੁਤ ਭਾਗਾਂ ਵਾਲੇ ਨੇ ਜਿਹੜੇ ਦਰਸ਼ਨ ਕਰ ਰਹੇ ਨੇ। ਪਰਮਾਤਮਾ ਇਦਾਂ ਹੀ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।